ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪੱਤੇ ਦੀ ਸਬਜ਼ੀ। ਗੋਭੀ ਸਬਜ਼ੀ ਆਪਾਂ ਅਕਸਰ ਬਣਾਉਂਦੇ ਆ ਤੇ ਪੱਤੇ ਆ ਜਿਹੜੇ ਉਹ ਸੁੱਟ ਦਿੰਦੇ ਆ। ਮੇਰੇ ਕੋਲ ਘਰ ਦੀ ਗੋਭੀ ਸੀ, ਇਸ ਲਈ ਪੱਤੇ ਵੱਧ ਆ। ਤੁਸੀਂ ਨਰਮ ਨਰਮ ਪੱਤੇ ਆ ਜਿਹੜੇ ਲੈ ਲੈਣੇ ਆ। ਇਸ ਤਰ੍ਹਾਂ ਮੋਟੀ ਡੰਡੀ ਇਹਦੀ ਹਟਾ ਦੇਣੀ ਆ, ਕਿਉਂਕਿ ਇਹ ਸਵਾਦ ਨਹੀਂ ਲੱਗਣੀ ਖਾਣ 'ਚ। ਇਸ ਤਰ੍ਹਾਂ ਡੰਡੀਆਂ ਆਪਾਂ ਹਟਾ ਦੇਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਭੁਰਜੀ ਜਾਂ ਸਬਜ਼ੀ ਬਣਦੀ ਹੈ ਗੋਭੀ ਦੇ ਪੱਤੇ ਦੀ। ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤੇ ਚੰਗੇ ਪਾਣੀ ਨਾਲ ਧੋ ਲਵਾਂਗੇ। ਆਪਾਂ ਜਿਵੇਂ ਕਿ ਪਾਲਕ ਮੇਥੀ ਦੀ ਭੁਰਜੀ ਬਣਾਉਣੇ ਆ, ਉਹਨਾਂ ਨੂੰ ਕੱਟ ਕੇ ਆਪਾਂ ਉਸੇ ਤਰ੍ਹਾਂ ਇਹਨਾਂ ਨੂੰ ਜਿਹੜਾ ਕੱਟ ਲਵਾਂਗੇ ਤੇ ਇਸ ਤਰ੍ਹਾਂ ਨਰਮ ਨਰਮ ਪੱਤੇ ਆ ਜਿਹੜੇ ਕੱਢ ਲਵਾਂਗੇ। ਜੇ ਤੁਸੀਂ ਪੇਜ ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਆ ਜਿਹੜਾ ਬੈਲ ਆਈਕਨ ਦਬਾ ਲਿਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਕਰਕੇ ਇਹਦੇ ਮਤਲਬ ਟੁਕੜੇ ਕਰ ਲਏ ਆ, ਇਸ ਤਰ੍ਹਾਂ ਕੱਟ ਲਿਆ। ਇਹ ਆਪਣਾ ਕੱਟ ਕੇ ਤਿਆਰ ਹੋ ਗਿਆ ਤੇ ਇਹਨੂੰ ਸਾਫ਼ ਪਾਣੀ ਵਿੱਚ ਆਪਾਂ, ਤੁਸੀਂ ਚਾਹੋ ਪਹਿਲਾਂ ਧੋ ਲਓ, ਬਾਅਦ ਦੇ ਵਿੱਚ ਵੀ ਧੋ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਤੜਕਾ ਲਾਉਣ ਵਾਸਤੇ ਪੈਨ ਲੈ ਲਿਆ। ਤੁਸੀਂ ਜਿੰਨੀ ਮਾਤਰਾ ਦੇ ਵਿੱਚ ਸਬਜ਼ੀ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਚੀਜ਼ਾਂ ਤੁਸੀਂ ਜਿਹੜੀਆਂ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਵਗੈਰਾ ਨਹੀਂ ਪਾਵਾਂਗੇ, ਆਪਾਂ ਸਿੰਪਲ ਤੇ ਸਾਦੀ ਹੈ ਜਿਹੜੀ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਘੀ ਪਾ ਲਿਆ। ਤੁਸੀਂ ਕੋਈ ਵੀ ਦੇਸੀ ਜਾਂ ਫਿਰ ਦੂਜਾ ਡਾਲਡਾ ਘੀ ਪਾ ਸਕਦੇ ਹੋ। ਉਹਦੇ ਵਿੱਚ ਜੀਰਾ ਪਾ ਲਵਾਂਗੇ, ਪਿਆਜ਼ ਪਾ ਦੇਵਾਂਗੇ। ਪਿਆਜ਼ ਜਦੋਂ ਥੋੜ੍ਹੇ ਜਿਹੇ ਪੱਕ ਗਏ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਬਾਕੀ ਦਾ ਸਮਾਨ ਪਾ ਲਵਾਂਗੇ। ਤੁਸੀਂ ਟਮਾਟਰ ਐਡ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਪਰ ਮੈਂ ਨਹੀਂ ਕੀਤਾ ਹੈਗਾ। ਇਸ ਤਰ੍ਹਾਂ ਹੀ ਜ਼ਿਆਦਾ ਵਧੀਆ ਲੱਗਦੀ ਆ। ਆਪਾਂ ਹੁਣ ਇਹਦੇ ਵਿੱਚ ਕੱਟਿਆ ਹੋਇਆ ਅਦਰਕ ਤੇ ਮਿਰਚ ਪਾ ਦੇਵਾਂਗੇ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਐਡ ਕਰ ਸਕਦੇ ਹੋ। ਇਹਨੂੰ ਵੀ ਥੋੜ੍ਹੀ ਦੇਰ ਲਈ ਆਪਾਂ ਪਕਾ ਲਵਾਂਗੇ। ਜਿਸ ਟਾਈਮ ਤੇ ਪੱਕ ਕੇ ਬਿਲਕੁਲ ਤਿਆਰ ਹੋ ਗਿਆ, ਉਸ ਟਾਈਮ ਤੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨੂਣ ਪਾ ਦੇਵਾਂਗੇ ਤੇ ਲਾਲ ਮਿਰਚ ਵੀ ਪਾ ਦੇਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਧਨੀਆ ਪਾਊਡਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਲੈਣਾ ਹੈ। ਉਹ ਵੀਡੀਓ ਹੈ ਜਿਹੜੀ ਮੇਰੇ ਤੋਂ ਸਕਿਪ ਹੋ ਗਈ ਹੈ। ਤੇ ਇਸ ਤਰ੍ਹਾਂ ਆਪਾਂ ਸਾਰਾ ਕੁਛ ਲੋ ਫਲੇਮ ਤੇ ਆਪਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੇ ਗੋਭੀ ਦੇ ਪੱਤੇ ਸੀਗੇ ਕੱਟ ਕੇ ਰੱਖੇ ਸੀਗੇ, ਉਹ ਇਹਦੇ ਵਿੱਚ ਇੱਕ ਇੱਕ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਐਡ ਕਰ ਦੇਵਾਂਗੇ। ਪੱਤੇ ਆਪਣੇ ਜਲਦੀ ਗਲ ਜਾਣਗੇ, ਇਸ ਲਈ ਲੰਬੇ ਪਤਲੇ ਆਪਾਂ ਆਲੂ ਆ ਜਿਹੜੇ ਉਹ ਕੱਟ ਕੇ ਪਾਵਾਂਗੇ ਇਹਦੇ ਵਿੱਚ। ਤੁਸੀਂ ਚਾਹੋ ਜਿਸ ਤਰ੍ਹਾਂ ਦੇ ਵੀ ਕੱਟਣਾ ਚਾਹੁੰਦੇ ਹੋ, ਉਸ ਤਰ੍ਹਾਂ ਦੇ ਕੱਟ ਕੇ ਪਾ ਸਕਦੇ ਹੋ। ਇਸ ਤਰ੍ਹਾਂ ਆਲੂ ਆਪਾਂ ਜਿਹੜੇ ਪਾ ਲਏ ਆ। ਪੱਤੇ ਮੈਂ ਜ਼ਿਆਦਾ ਰੱਖਿਆ, ਤੁਸੀਂ ਆਲੂ ਜ਼ਿਆਦਾ ਰੱਖਣੇ, ਆਲੂ ਜ਼ਿਆਦਾ ਰੱਖ ਸਕਦੇ ਹੋ, ਕਿਉਂਕਿ ਬਾਅਦ ਦੇ ਵਿੱਚ ਉਹ ਪੱਤੇ ਆ ਜਿਹੜੇ ਮਤਲਬ ਪੱਕ ਕੇ ਉਹ ਘੱਟ ਹੋ ਜਾਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਮੈਂ ਸਬਜ਼ੀ ਲੋ ਫਲੇਮ ਤੇ ਬਣਾਈ ਆ, ਇਸ ਲਈ ਮੈਂ ਬਿਲਕੁਲ ਵੀ ਪਾਣੀ ਐਡ ਨਹੀਂ ਕੀਤਾ ਹੈਗਾ। ਜੇ ਤੁਸੀਂ ਹਾਈ ਫਲੇਮ ਤੇ ਬਣਾਓਗੇ, ਤੁਸੀਂ ਬਾਅਦ ਦੇ ਵਿੱਚ ਥੋੜ੍ਹਾ ਗਰਮ ਪਾਣੀ ਐਡ ਕਰ ਸਕਦੇ ਹੋ। ਲੋ ਫਲੇਮ ਤੇ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਇਸੇ ਤਰ੍ਹਾਂ ਹੀ ਇਹ ਸਬਜ਼ੀ ਆ ਜਿਹੜੀ ਮਤਲਬ ਸਟੀਮ ਦੇ ਨਾਲ ਪੱਕ ਜਾਂਦੀ ਆ।
ਚੰਗੀ ਤਰ੍ਹਾਂ ਮਿਕਸ ਕਰਾਂਗੇ। ਕੁਛ ਦੇਰ ਲਈ ਆਪਾਂ ਇਹਨੂੰ ਢੱਕ ਕੇ ਜਿਹੜੀ ਪਕਾ ਲਵਾਂਗੇ। ਢੱਕ ਕੇ ਪਕਾਉਣ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਲਾਸਟ ਤੇ ਤੁਸੀਂ ਇਹਦੇ ਵਿੱਚ ਧਨੀਆ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਜਾਂ ਤੁਸੀਂ ਜਦੋਂ ਸਬਜ਼ੀ ਬਣਾਉਣੀ ਆ ਉਸ ਟਾਈਮ ਤੇ ਪਾਲਕ ਜਾਂ ਫਿਰ ਥੋੜ੍ਹੇ ਮੇਥੇ ਵੀ ਐਡ ਕਰ ਸਕਦੇ ਹੋ। ਆਪਣੀ ਟੇਸਟੀ ਸਬਜ਼ੀ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਈ ਆ। ਤੁਸੀਂ ਆਲੂ ਭੰਨ ਕੇ ਦੇਖ ਲੈਣਾ, ਜਦੋਂ ਆਲੂ ਭੰਨੇ ਜਾਣਗੇ ਉਸ ਟਾਈਮ ਤੇ ਮਤਲਬ ਆਪਣੀ ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। Thank you ਜੀ।